ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਬਾਬਿਓ, ਚੱਲੇ ਆ ਬਾਜੀ ਤੇ ਬਈ, ਪਾ ਲਈ ਆਪਣੀ ਕਬੂਤਰੀ ਗੁਲਾਬੀ ਟੂਸੇ ਵਾਲੀ। ਤੇ ਬਾਕੀ ਗੱਲਾਂ ਕੋਈ ਚੱਕਰ ਨਹੀਂ, ਤੁਹਾਨੂੰ ਬਾਅਦ ਚ ਦੱਸਾਂ ਕੀ ਹਿਸਾਬ ਕਿਤਾਬ ਹੈ, ਕਿਵੇਂ ਸੰਭੀਏ ਕਿਵੇਂ ਨਹੀਂ। ਚੱਲੀਏ ਲੈ ਕੇ ਬਾਬੇ ਦਾ ਨਾਂ ਬਾਜੀ ਤੇ, ਦੇਖਦੇ ਆ ਕੀ ਸੀਨ ਬਣਦਾ। ਚੱਲ ਬਈ, ਪਾ ਗਿਆ ਉਹਦੇ ਚ। ਗੀਤ ਜਿਹਾ ਬਣਾ ਲਾ ਕਲਾ ਦਾ ਪੂਰੀ ਪਤਾ। ਪਾ ਕੇ ਕਬੂਤਰੀ ਪਿੰਜਰੇ ਤੇ ਚੱਲ ਪਏ ਮੇਰੇ ਵੀਰੋ। ਪਹਿਲਾਂ ਜਾਵਾਂਗੇ ਆਪਾਂ ਲੰਬੀ, ਫਿਰ ਜਾਵਾਂਗੇ ਆਦਮੀਆਂ, ਫਿਰ ਜਾਵਾਂਗੇ ਫਤਿਹਪੁਰ ਮੜਕਾਂ ਵਾਲਾ। 17-18 ਕਿਲੋਮੀਟਰ ਆ, ਜ਼ਿਆਦਾ ਦੂਰ ਨਹੀਂਗਾ। ਲਓ ਜੀ, ਪਹੁੰਚ ਗਏ ਬਾਜੀ ਵਾਲੇ ਪਿੰਡ। ਲਗਭਗ ਬਣਿਆ ਦਾ ਸੀਨ ਪੂਰਾ। ਕਬੂਤਰ ਵਾਹਵਾ ਇੱਥੇ ਵੀ ਹਨਾ, ਬਾਕੀ ਉੱਲੇ ਵਾਲੇ ਹਜੇ ਲੱਗਣਗੇ, ਉਹ ਦਿਖਾਵਾਂਗੇ ਤੁਹਾਨੂੰ ਕੀ ਸੀਨ ਬਣਦਾ, ਠੀਕ ਹੈ ਕਿ ਨਹੀਂ। ਬੈਠੇ ਆ ਖੰਡ ਨੂੰ ਲਈ ਆਪਣੇ ਨੂੰ। ਲਓ ਜੀ, ਲੱਗ ਗਏ ਵਾਟਰ ਦੇਣ। ਇੱਕ ਵਾਰੀ ਦਿੱਤਾ 30 ml, ਦੂਜੀ ਵਾਰੀ ਦਵਣੀ ਭਰੀ ਜਾਂਦਾ ਜੀ ਪੂਰਾ 20, ਬਸ 50 ml ਤੋਂ ਵਧਾਉਣਾ ਨਹੀਂ ਪਾਣੀ, ਗੱਲ ਮੁੱਕੀ ਰਾਤ ਗਈ। ਹਾਂ ਹਾਂ, ਤੂੰ ਮਾੜੀ ਸਾਫ਼ ਕਰ ਲੈਣ, ਕੁਛ ਨਹੀਂ ਹੁੰਦਾ, ਐ ਤਾਂ ਇੰਨੇ ਸ਼ਗਨ ਹੁੰਦਾ ਹੀ ਹੈ ਇਹਦਾ। ਰਾਤ ਬਿੱਲੀ ਸਿਰਿੰਜ ਤੋੜ ਗਈ, ਉਹ ਬਹੁਤ ਮਾੜਾ ਕਰ ਗਈ।
ਚਲੋ ਜੀ, ਪਿੰਜਰਾ ਤੇ ਦੋਨਾਂ ਪਾਸੇ ਕੈਮਰੇ ਹੋਏ ਪਏ ਮੇਰੇ ਕੋਲ ਤਾਂ। ਜਾਂ ਥੱਲੇ ਰੱਖ ਲਈ ਫਿਰ ਤੂੰ। ਚੱਲ ਵੀ, ਮੋਹਰ ਲਵਾ ਤੇ ਛੱਡ ਓਲੇ।
ਚਾਚਾ ਜੀ, ਓਏ ਲਿਓ ਬਾਈ ਓਏ, ਫੇਰ ਨਾ।
ਲੈ ਬਈ, ਵੱਜ ਗਈ, ਓਕੇ ਜੀ।
ਲਗਭਗ ਓਲੇ ਲੱਗ ਗਏ ਜੀ ਇੱਥੇ, 7 ਵੱਜ ਕੇ 10 ਕੁ ਮਿੰਟਾਂ ਤੇ ਲੱਗ ਚੁੱਕੇ ਆ। ਤੇ ਕਰਾਊਡ ਚੈੱਕ ਕਰੋ ਜੀ ਮਹਾਰਾਜ, ਮੈਂ ਇੱਧਰੋਂ ਉਦੋਂ ਵੀਡੀਓ ਬਣਾਉਣਾ, ਖੜ ਜਾ, ਇੱਧਰ ਦੀ ਆ ਕੇ ਐਂ ਦੀ ਟੱਪ ਗਏ ਨਾ, ਇੱਧਰੋਂ ਕਰਦੇ ਸੀਨ ਕੈਪਚਰ ਸਾਰਿਆਂ ਦਾ। ਬੜਾ ਮਾਹੌਲ ਬਣਿਆ ਪਿਆ। ਕਬੂਤਰ ਕਾਫੀ ਹੋਣਗੇ ਮੇਰੇ ਹਿਸਾਬ ਨਾਲ ਤਾਂ। ਤੇ ਬਾਕੀ ਉਹ ਇੱਕ ਬਾਈ ਛੇ ਕਬੂਤਰ ਲੈ ਕੇ ਆਇਆ ਇਕੱਠੇ ਹੀ ਛੇ, ਉਹ ਦੇਖੋ, ਕਹਿੰਦਾ ਛੇ ਲਿਖਣੇ ਆ ਬਈ। ਪਿੰਜਰਾ ਡੱਟੀ ਫਿਰਦਾ ਪਤੰਦਰ, ਵੱਡਾ ਕੰਮ ਹੀ ਨਿਬੇੜਨਾ ਹੈ ਕੋਈ ਮੈਨੂੰ ਤਾਂ ਲੱਗਦਾ। ਚਲੋ ਬਾਬਿਓ, ਆਪਾਂ ਓਲਾ ਲਾ ਕੇ ਤੇ ਹੋ ਗਏ ਘਰ ਨੂੰ ਬਈ, ਠੀਕ ਹੈ। ਲਓ ਜੀ, ਪਹੁੰਚ ਗਏ ਘਰੇ ਟਾਈਮ ਨਾਲ ਹੀ। ਹਾਂ, ਸਤਿ ਸ੍ਰੀ ਅਕਾਲ ਜੀ। ਇੰਨਾ ਕਿਵੇਂ ਧੂੰਆਂ ਕੱਢਦੇ ਜਾ ਰਹੇ ਹੋ? ਸਮੋਕ ਸਿਸਟਮ ਲਵਾਇਆ ਹੈ? ਠੀਕ ਹੈ। ਲਓ ਭਾਈ, ਪਹੁੰਚ ਗਏ ਟਾਈਮ ਨਾਲ ਘਰੇ। 7 ਵਜਣ ਚ ਹਜੇ, ਉਹ 8 ਵਜਣ ਚ 10 ਮਿੰਟ ਰਹਿੰਦੇ ਆ ਹਜੇ। ਚਲੋ ਕੋਈ ਨਹੀਂ, ਬਾਹਲਾ ਲੇਟ ਨਹੀਂ, ਪਹਿਲਾਂ ਵਾਲੇ ਟਾਈਮ ਨਾਲੋਂ ਆਪਣੇ ਨਾਲੋਂ ਅੱਧਾ ਘੰਟਾ 40 ਮਿੰਟ ਲੇਟ ਹੀ ਆ। What the F ਬਾਬਿਓ, ਆ ਕੀ?
ਆਹ ਕਿਹੜਾ ਕਬੂਤਰ ਆ ਬਈ? ਹੈਂ ਯਾਰ, ਕਮਾਲ ਹੋਈ ਪਈ ਐ। ਆਪਣਾ ਤਾਂ ਕੋਈ ਕਬੂਤਰ ਹੀ ਬਾਹਰ ਹੀ ਨਹੀਂ ਸੀਗਾ। ਚਲੋ ਕੋਈ ਨਾ, ਇਹਦੀ ਇਨਵੈਸਟੀਗੇਸ਼ਨ ਬਾਅਦ ਚ ਕਰਦੇ ਆਂ। ਕਬੂਤਰਾਂ ਨੂੰ ਲੇਟ ਹੀ ਜਾਣੇ, ਓਹਲੇ ਮਾਰ ਦੇ। ਲਓ ਜੀ, ਪਹਿਲਾ ਕਬੂਤਰ ਆਪਣਾ ਗੁਲਾਬੀ ਟੌਰੀ ਵਾਲਾ। ਤੇ ਦੋ ਕਬੂਤਰ ਪਾਣੀ ਤੇ ਕਰਨੇ ਸੀਗੇ ਬਾਬਿਓ ਅੱਜ। ਇੱਕ ਤਾਂ ਆਪਣਾ ਰੱਤਾ, ਉਹਨੂੰ 6 ml ਪਾਣੀ ਦਿੱਤਾ ਖੱਬੀ ਗੁਲਾਬੀ ਬਗਲ ਵਾਲੇ ਨੂੰ। ਇੱਕ ਹਰੇ ਟੂਸੇ ਵਾਲਾ ਪੁਰਾਣਾ ਕਬੂਤਰ ਹਨਾ, ਉਹਨੂੰ ਸਿੱਧਾ 10 ml ਦੇਵਾਂਗੇ, ਕਿਉਂਕਿ ਉਹ ਪਹਿਲਾਂ ਦੋ ਬਾਜ਼ੀਆਂ ਉੱਡਿਆ ਹੋਇਆ ਕਬੂਤਰ ਉਹ। ਤੇ ਦੂਜੇ ਨੰਬਰ ਤੇ ਮਾਰੀਏ ਜੀ ਆਪਣੇ ਰੱਤੇ ਦਾ ਓਹਲਾ, ਖੱਬੀ ਗੁਲਾਬੀ ਬਗਲ ਵਾਲੇ ਦਾ। ਹਾਂ, ਐਂ ਚੜ੍ਹਿਆ ਕਰੋ ਘਰ ਤੋਂ ਸਿੱਧਾ ਹੀ ਤਾਂਹ ਨੂੰ। ਉਦੋਂ ਬਾਅਦ ਹੋ ਗਿਆ ਆਪਣਾ ਸ਼ਾਹ ਅੱਖਾ ਫੂੰਜੇ ਟੂਸੇ ਵਾਲਾ ਤੀਜੇ ਨੰਬਰ ਤੇ। ਤੇ ਇੱਕ ਹੋ ਗਿਆ ਆਪਣਾ ਘੰਡ ਕਾਂਤ ਵਾਲਾ, ਕੀ ਹੈ ਇਹਦਾ, ਗੁਲਾਬੀ ਘੰਡ ਹਰੀ ਕਾਂਤ। ਤੇ ਇੱਕ ਹੋ ਗਿਆ ਆਪਣਾ ਸੱਜੀ ਗੁਲਾਬੀ ਬਗਲ ਵਾਲਾ ਸਫੇਦ ਚਿੱਟਾ, ਠੀਕ ਹੈ। ਤੇ ਉਦੋਂ ਬਾਅਦ ਹੋ ਗਿਆ ਖੱਬੇ ਹਰੇ ਟੂਸੇ ਵਾਲਾ, ਠੀਕ ਹੈ ਜੀ। ਤੇ ਹੋਰ ਕਿੰਨੇ ਰਹਿ ਰੂਗੇ? ਤੇ ਇੱਕ ਇਹ ਹੋ ਗਿਆ ਜੀ ਨਵਿਆਂ ਚੋਂ ਸੱਜਾ ਗੁਲਾਬੀ ਟੂਸਾ ਗੁਲਾਬੀ ਟੌਰੀ, ਇਹਨੂੰ ਵੀ ਇਹਨਾਂ ਦੇ ਨਾਲ ਹੀ ਛੱਡ ਦਈਏ। ਤੇ ਲਾਸਟ ਕਬੂਤਰ ਇਹ ਹੋ ਗਿਆ ਜੀ ਆਪਣਾ ਹਰੇ ਗੁਲਾਬੀ ਟੂਸੇ ਵਾਲਾ। ਚੱਲ ਬੇਬੀ, ਓਕੇ ਹੋ ਗਈ ਰਿਪੋਰਟ। ਪਤਾ ਨਹੀਂ 6-7 ਛੱਡ ਤੇ, ਤੇ ਲਗਭਗ ਬਈ ਸਾਰੇ ਕਬੂਤਰ ਛੱਡ ਤੇ ਆਪਾਂ 8 ਵਜੇ ਨੂੰ ਹਨਾ, 8 ਤੋਂ ਪਹਿਲਾਂ ਪਹਿਲਾਂ ਓਹਲੇ ਲੱਗ ਗਏ ਸਾਰਿਆਂ ਦੇ। ਤੇ ਹੋਰ ਤਾਂ ਨਹੀਂ ਕੋਈ ਰਹਿ ਗਿਆ। ਤੇ ਕਬੂਤਰੀਆਂ ਵਾਲੇ ਪਾਸਿਓਂ ਵੀ ਬਈ ਹਰੀ ਗੁਲਾਬੀ ਕਾਂਤ ਵਾਲੀ ਕਬੂਤਰੀ ਵਿਹਲੀ ਬੈਠੀ ਸੀਗੀ, ਇਹਨੂੰ ਵੀ ਛੱਡ ਦਈਏ ਮੈਂ ਕਿਹਾ। ਓਕੇ ਹੋ ਗਈ ਰਿਪੋਰਟ। ਹਾਂਜੀ ਬਾਬੇ, ਤੇ ਇੱਧਰ ਆ ਕਬੂਤਰੀਆਂ ਵੀ ਪਾ ਤੀਆਂ ਬਈ, ਜਿਹੜੀਆਂ ਕੱਲ੍ਹ ਨੂੰ ਛੱਡਣੀਆਂ। ਮੈਂ ਧੁੱਪ ਧਾਪ ਲੱਗ ਜੂ ਘੰਟਾ ਇਹਨਾਂ ਨੂੰ ਵੀ। ਤੇ ਅੱਜ ਯਾਰ ਕਬੂਤਰਾਂ ਦੀ ਉਹ ਚਾਲ ਜਿਹੀ ਨਹੀਂ ਮਰ ਰਹੀ ਪਹਿਲਾਂ ਵਾਲੀ, ਪਤਾ ਨਹੀਂ ਤਾਂ ਵੀ ਮੰਨ ਕੇ ਚੱਲ ਕਾਹਲੀ ਕਾਹਲੀ ਜਿਹੀ ਜਾ ਕੇ ਪਲਟ ਪਲਟ ਕੇ ਛੱਡਿਆ ਕਬੂਤਰ ਹਨਾ, ਪਲਟਣ ਸਾਰ ਹੀ ਛੱਡੀ ਗਿਆ ਮੈਂ। ਤੇ ਜਾਂ ਮਤਲਬ ਆਹੀ ਕਾਰਨ ਹੋ ਸਕਦਾ, ਪਾਣੀ ਸੀ ਸਾਰਿਆਂ ਅੰਦਰ, ਪਾਣੀ ਪਲਟਿਆ। ਤੇ ਤੜਕੇ ਦੋ ਤਿੰਨ ਮੈਂ ਬਾਜੀ ਤੇ ਜਾਣ ਤੋਂ ਪਹਿਲਾਂ 6 ਵਜੇ ਪਲਟ ਗਿਆ ਸੀ, ਜਿਨ੍ਹਾਂ ਅੰਦਰ ਮਾੜੇ ਮੋਟੇ ਬਦਾਮ ਜਿਹੇ ਸੀਗੇ, ਕੈਂਕਰਾਂ ਜਿਹੀਆਂ। ਕਬੂਤਰ ਤਾਂ ਵਿਹਲੇ ਆਉਂ ਸਾਰੇ ਪਲਟੇ ਆ, ਪਰ ਆਹ ਰੌਲਾ ਪਲਟ ਪਲਟ ਨਾਲ ਦੀ ਨਾਲ ਹੀ ਛੱਡਤੇ ਹਨਾ, ਤਾਂ ਕਰਕੇ ਐ ਲਿੜਦੇ ਫਿਰਦੇ ਅੱਜ ਤਾਂ ਹੋਰ ਉਂਝ। ਇੱਕ ਛੱਡੇ ਵੀ ਲੇਟ ਐ। ਅੱਜ ਨਹੀਂ ਬਾਹਲਾ ਉੱਡਦੇ ਬਈ ਇਹ, ਅੱਜ ਟਾਈਮ ਨਾਲ ਹੀ ਬੈਠਣਗੇ, ਚਾਲ ਹੀ ਦੱਸੀ ਜਾਂਦੀ ਕਬੂਤਰਾਂ ਦੀ। ਤੇ ਇਹ ਬਈ ਆਪਣੀ ਨਾ ਉਹ ਕਬੂਤਰੀ ਦਾ ਹੈ, ਮੈਨੂੰ ਲੱਗ ਗਿਆ ਪਤਾ। ਇੱਕ ਕਬੂਤਰ ਵੀ ਆ ਕੇ ਬੈਠ ਗਿਆ ਆ, ਗੁਲਾਬੀ ਸੱਜਾ ਟੂਸਾ ਤੇ ਟੌਰੀ ਵਾਲਾ ਨਵਿਆਂ ਚੋਂ। ਤੇ ਇਹ ਕਿੰਨੇ ਵਜੇ ਬਹਿ ਗਿਆ? ਲਗਭਗ ਘੰਟਾ ਕੁ ਉੱਡਿਆ, ਬਹੁਤ ਹੈ। ਇਹ ਬਈ ਜਿਹੜੀ ਕਬੂਤਰੀ ਨੀ ਆਪਣੀ ਉਹ ਛੱਡੀ ਸੀ ਆਪਾਂ ਸ਼ਾਹ ਕੀ, ਦੋਵੇਂ ਗੁਲਾਬੀ ਟੂਸੇ ਹਰੀ ਟੌਰੀ ਸੀ ਮੈਨੂੰ ਲੱਗਦਾ ਉਹਦੀ। ਤੇ ਇਹ ਉਹਦੀ ਨਿਸ਼ਾਨੀ ਆ ਬਾਬਿਓ। ਚੱਕਰ ਐ ਵੀ ਇੱਥੇ ਆਈ ਕਿਵੇਂ ਇਹ? ਇੱਕ ਤਾਂ ਹੈ ਪੁਰਾਣੀ, ਅੱਜ ਦੀ ਨਹੀਂ ਇਹ, ਬਹੁਤ ਪੁਰਾਣੀ ਹੈ ਹਨਾ। ਉੱਤੋਂ ਉੱਤੇ ਨੈਟ ਆ ਯਾਰ, ਕਿਵੇਂ ਕਿੱਧਰੋਂ ਆਈ ਇਹ ਇੱਥੇ? ਤੜਕੇ ਤਾਂ ਹੈ ਨਹੀਂ ਸੀਗੀ ਇਹ। ਤੇ ਬਾਕੀ ਆਪਣੀਆਂ ਸਾਹ ਵਾਲੀ ਕਬੂਤਰੀ ਦੀਆਂ ਬਿੱਠਾਂ ਵੇਖ ਲਓ ਬਈ, ਆਹ ਪਿੰਜਰੇ ਸੀਗੀ, ਪੂਰਾ ਜੱਚ ਕੇ ਕੰਮ ਖਿੱਚਿਆ ਨੇ ਰਾਤ ਆ। ਚੱਲ ਸਹੀ ਵੀ ਮਾਰੀ ਗਏ ਵਿੱਚ, ਪਰ ਵਿੱਚ ਅੱਧੀ ਕੁ ਰਾਤ ਨੂੰ ਜਦੋਂ ਚੱਕੀ ਆ ਨਾ, ਮੰਨ ਕੇ ਚੱਲਿਆ ਜਦੋਂ ਰੁਕ ਜੇ ਜਾਂਦੇ ਨਾ ਜਾਨਵਰ, ਜਦੋਂ ਨਹੀਂ ਛੇੜਦੇ ਉਦੋਂ ਚਰਬੀ ਮਾਰਨ ਲੱਗ ਜਾਂਦੇ। ਫਿਰ ਮੈਂ ਛੇੜ ਹੀ ਗਿਆ ਸਾਰੀ ਰਾਤ, ਮਾੜੀ ਮੋਟੀ ਕਦੇ ਪਿੰਜਰੇ 'ਚ ਕੱਢ ਲਿਆਉਂਦਾ ਸੀ, ਕਦੇ ਖੁੱਡੇ 'ਚ ਛੱਡ ਲੈਂਦਾ ਸੀ, ਫਿਰ ਬਿੱਠਾਂ ਚੱਲੀ ਗਈਆਂ ਇਹਦੇ ਨਾਲ। ਚਲੋ ਚਰਬੀ ਤਾਂ ਮਾਰ ਕੇ ਗਈ ਹੈ ਕਬੂਤਰੀਆਂ ਨਾਲ, ਤੁਹਾਡੇ ਸਾਹਮਣੇ ਹੀ ਹੈ। ਤੇ ਮੈਨੂੰ ਬਾਈ ਗੋਰੇ ਦੀ ਗੱਲ ਵੀ ਯਾਦ ਆ ਜਾਂਦੀ ਵੀ ਚਰਬੀ ਵਾਲਾ ਕਬੂਤਰ ਨਹੀਂ ਬਾਈ ਜਿੱਤਦਾ ਕਦੇ। ਚਲੋ ਫਿਰ ਆਪਾਂ ਤਾਂ ਸ਼ੁਗਲ ਮੇਲਾ ਕਰਨਾ ਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆਪਾਂ ਲੰਬੀ ਜਾਈਏ ਵੀ ਮਾੜਾ ਜਿਹਾ, ਉਹ ਆਪਣਾ ਜਿਹੜਾ ਮਿੱਤਰ ਹੁੰਦਾ ਦਾ ਕਬੂਤਰ ਉਡਾਉਣਾ ਨਾ ਝੋੜਾਂ ਵਾਲਾ, ਤੇ ਅੱਜ ਉਹ ਕਹਿੰਦਾ ਵੀ ਬਾਈਕ ਹੈ ਨਹੀਂ ਸੀ ਮੇਰੇ ਕੋਲੇ, ਖੁੱਡਾ ਖੁੱਲਾ ਪਿਆ ਇੱਧਰ ਲਓ, ਚਲੋ ਕੋਈ ਨਾ। ਤੇ ਕਹਿੰਦਾ ਵੀ ਮੈਂ ਬੱਸ ਤੇ ਚੜ੍ਹ ਕੇ ਆਇਆ ਵਿਚਾਰਾ ਉਹ ਕਿੰਨੀ ਦੂਰੋਂ ਹਨਾ। ਮੈਂ ਚੱਲ ਕੋਈ ਗੱਲ ਨਹੀਂ, ਲੰਬੀਓਂ ਮੈਂ ਆ ਕੇ ਲੈ ਜਾਣਾ ਤੈਨੂੰ। ਤੇ ਕਬੂਤਰ ਹਜੇ ਬਸ ਇੱਕ ਹੀ ਬੈਠਾ ਹੋਣਾ, 10 ਵੱਜਣ ਵਾਲੇ ਹੋ ਗਏ ਤੇ ਹਜੇ ਦੂਜੇ ਧਣੀ ਚਲੋ ਥੋੜੇ ਮੋਟੇ ਹੁਣ ਸੈੱਟ ਹੁੰਦੇ ਆ। ਜਾਂ ਤੜਕੇ ਤੋਂ ਪਲਟਾਇਆ ਕਬੂਤਰ ਹੁੰਦਾ ਨਾ, ਕੇਰਾਂ ਕੇਰਾਂ ਕਰਦਾ ਜਾਂ ਮੰਨਦਾ ਯਾਰ, ਉਦੋਂ ਬਾਅਦ ਹੁਣ ਤਾਂਹ ਨੂੰ ਜਾਣ ਲੱਗੇ। ਤੇ ਆਹ ਦੇਖੋ ਕੀ ਸੰਗ ਲਾਈ ਜਾਣੇ ਇਹਨਾਂ ਤੇ, ਬਹਿ ਕੇ ਟਾਈਮ ਨਾਲ ਤੇ ਟਰਾਂਗਾਂ ਲਾਉਣ ਤੇ ਹੋਇਆ ਪਿਆ ਇਹਨਾਂ ਦੇ ਖੰਡਾਂ ਤੇ। ਚੱਕ ਲਿਆ ਕਹਿੰਦੇ ਦਲਜੀਤ ਨੂੰ ਵੀ, ਝੋੜ ਵਾਲੇ ਨੂੰ, ਪਿੰਡ ਲੰਬੀ ਤੋਂ ਮੇਰੇ ਵੀਰੋ। ਕਹਿੰਦੇ ਹੁਣ ਦਲਜੀਤ ਨੂੰ ਚੜਾਉਣ ਆਉਣ ਲੱਗ ਗਏ। ਪਹਿਲਾਂ ਵੀ ਆਉਂਦਾ ਰਿਹਾ ਬਹੁਤ ਮੈਂ ਤਾਂ ਉਹ ਕਰਨ, ਚੜਾਉਣ ਤੇ ਲਾਹੁਣ, ਪਰ ਬਾਹਲਾ ਖੁੱਲ ਕੇ ਦੱਸਦੇ ਨਹੀਂ। ਚਲੋ ਬਾ ਘਰੇ ਚੱਲਦੇ ਆ ਬਾਬੇ ਛੇਤੀ ਛੇਤੀ, ਕਬੂਤਰ ਬੈਠੀ ਜਾਂਦੇ ਸੀਗੇ ਇੱਕ ਦੋ ਹੋਰ। ਲਓ ਜੀ, ਆਉਂਦਿਆਂ ਨੂੰ ਇੱਕ ਹੋਰ ਕਬੂਤਰੀ ਬਹਿ ਗਈ, ਆਪਣੀ ਨਵੀਂ ਕਬੂਤਰੀ ਕਾਂਤਰਾਂ ਵਾਲੀ। ਜਿਹੜੇ ਹਿਸਾਬ ਤੇ ਮੂੰਹ ਪੱਟੀ ਬੈਠੀ ਆ, ਹੁਣੇ ਹੀ ਬੈਠੀ ਲੱਗਦੀ ਹੈ ਮੈਨੂੰ ਲਗਭਗ 10 ਕੁ ਵਜੇ। ਲਓ ਜੀ, ਇੱਕ ਹੋਰ ਆ ਕੇ ਬੈਠ ਗਿਆ ਗੁਲਾਬੀ ਟੌਰੀ ਵਾਲਾ 10 ਵੱਜ ਕੇ 10 ਮਿੰਟਾਂ ਤੇ। ਇੱਕ ਨਵਾਂ ਕਬੂਤਰ ਨਿਕਲਿਆ ਖੁੱਡੇ ਚੋਂ, ਆ ਕੋਠੀ ਤੇ ਬਹਿ ਗਿਆ ਸਾਹਮਣੇ ਆ ਚੁੰਡ ਤੇ ਪਰਲੇ ਪਾਸੇ। ਵੈਸੇ ਤਾਂ ਅੱਡੇ ਲੱਗਿਆ ਛੋਟਾ ਹੁੰਦਾ ਮੇਰੇ ਹਿਸਾਬ ਨਾਲ ਹਰੀ ਗੁਲਾਬੀ ਬਗਲ ਵਾਲੇ ਬੱਚੇ ਨਹੀਂ, ਲਾਸਟ ਇਹਦੇ ਦੋ ਲਵਾਏ ਸੀ ਉਹ, ਉਹਨਾਂ ਚੋਂ ਇੱਕ ਨਿਕਲ ਗਿਆ ਯਾਰ। ਕਬੂਤਰ ਲਾਈ ਜਾਂਦਾ ਸੀਗਾ ਅੰਦਰ, ਸਿੱਧੇ ਹੀ ਉਛਲ ਗਿਆ ਅੰਦਰ ਖੁੱਡੇ ਚੋਂ। ਬਾਕੀ ਬਸ ਕੱਟੀ ਜਾਂਦੇ ਆ ਬਦਾਮ ਬਦੂਮ ਹਨਾ। ਟਾਈਮ ਹੋ ਚੁੱਕਿਆ ਲਗਭਗ 10:30 ਤੇ ਬਸ ਹੁਣ ਕਬੂਤਰ ਦੋ ਬੈਠਣ ਲੱਗ ਜਾਣਗੇ। 12 ਕੁ ਵਜੇ ਨੂੰ ਬਹਿ ਜਾਣੇ ਕਬੂਤਰ ਅੱਜ, 12 ਤੋਂ ਨਹੀਂ ਪਾਰ ਹੁੰਦੇ। ਤੇ ਲੱਗਦੇ ਹੱਥ ਦੋ ਕਬੂਤਰਾਂ ਦਾ ਰੰਗ ਗੂੜਾ ਕਰਤਾ ਬਈ, ਜਿਹੜੇ ਪਾਣੀ ਤੇ ਕੀਤੇ ਆ। ਇੱਕ ਤਾਂ ਆਪਣਾ ਗੁਲਾਬੀ ਫੁੰਝੇ ਵਾਲਾ ਚੋਬਰ, ਇੱਕ ਇਹਦੇ ਨਾਲ ਹੁੰਦੀ ਹੈ ਜਿਹੜੀ ਰਕਾਨ ਆਪਣੀ ਕਾਲੀ ਚੀਨੀ ਸੱਜੀ ਗੁਲਾਬੀ ਬਗਲ ਵਾਲੀ, ਆਹ ਬੈਠੀ ਮੂਹਰੇ, ਇਹਦਾ ਰੰਗ ਵੀ ਗੂੜਾ ਕਰਤਾ। ਤੇ ਉਹ ਉਧਰ ਆਪਣੇ ਸੁਖਜਿੰਦਰ ਜੀ ਪਿਉਰੀ ਤੋਂ, ਸੁਖਜਿੰਦਰ ਪਿਉਰੀ ਜੀ ਤੇ ਗੋਸ਼ਾ ਜੀ। ਉਧਰ ਮੈਂ ਕਿਹਾ ਸਾਹਮਣੇ ਸੁਖਜਿੰਦਰ ਪਿਉਰੀ ਜੀ ਆਏ ਹੋਏ ਨੇ ਤੇ ਨਾਲ ਸ਼ੁਭਦੀਪ ਤੇ ਨਾਲ ਗੋਸ਼ਾ, ਠੀਕ ਹੈ ਕਿ ਨਹੀਂ? ਸੁਖਜਿੰਦਰ ਪਿਉਰੀ ਕਹਿਣਾ ਜ਼ਰੂਰੀ ਹੈ, ਪਿਉਰੀ ਨਾਲ ਲਾਉਣਾ ਜ਼ਰੂਰੀ ਹੈ, ਫਿਰ ਪਤਾ ਹੀ ਨਾ ਲੱਗਦਾ ਬੰਦਿਆਂ ਨੂੰ। ਦੋ ਕਬੂਤਰ ਹੋਰ ਆ ਗਏ 11 ਵੱਜ ਕੇ 34 ਮਿੰਟਾਂ ਤੇ। ਇੱਕ ਤਾਂ ਰੱਤਾ ਆ ਗਿਆ ਬਈ ਤੇ ਇੱਕ ਆ ਗਿਆ ਘੰਡ ਕਾਂਤ ਵਾਲਾ। ਹੇ ਹੇ ਹੇ, ਆਏ ਹਾਏ ਹਾਏ ਹਾਏ, 11 ਵੱਜ ਕੇ 34 ਮਿੰਟਾਂ ਤੇ, ਠੀਕ ਹੈ। ਤੇ ਦੋ ਹੀ ਰਹਿ ਗਏ ਬਸ, ਇੱਕ ਹਰੇ ਟੂਸੇ ਵਾਲਾ ਰਹਿ ਗਿਆ ਤੇ ਇੱਕ ਹਰੇ ਗੁਲਾਬੀ ਟੂਸੇ ਵਾਲਾ ਰਹਿ ਗਿਆ। ਕਬੂਤਰਾਂ ਦਾ ਤਾਂ ਬੁਰਾ ਹਾਲ, ਪਲਟਣ ਕਰਕੇ ਕਬੂਤਰ ਯਾਰ ਔਖੇ ਹੋ ਜਾਂਦੇ, ਹੋਰ ਕੋਈ ਦਿੱਕਤ ਨਹੀਂ ਹੈ, ਇਹ ਤਾਂ ਉਹੀ ਨਹੀਂ ਹੋਇਆ ਜਾਂਦਾ ਵਿਚਾਰੇ ਤੋਂ। ਇਟਸ ਰੋਟੀ ਟਾਈਮ ਮੇਰੇ ਵੀਰੋ। ਮੈਂ ਕਿਹਾ ਆਪਣੇ ਚੋਬਰ ਵਾਸਤੇ ਰੋਟੀ ਲੈ ਚੱਲੀਏ। ਤੇ ਮੈਨੂੰ ਲੱਗਦਾ ਕਬੂਤਰ ਬਈ ਬੈਠ ਗਏ ਹੁੰਦੇ ਆਪਣੇ ਸਾਰੇ, I think so. ਬਾਕੀ ਆ ਕੇ ਪੁੱਛਦੇ ਆ। ਸਾਰੇ ਬਹਿ ਗਏ? ਇੱਕ ਕਿਹੜਾ ਰਹਿ ਗਿਆ? ਹਰੇ ਗੁਲਾਬੀ ਟੂਸੇ ਵਾਲਾ ਯਾਰ ਲੰਗੋਟ ਗਾ ਹੈ ਬਈ। ਉਹ ਨਾ ਮੈਨੂੰ ਲੱਗਦਾ ਪਲਟਿਆ ਨਹੀਂ ਸੀ ਤੜਕੇ ਮੈਂ, ਹਾਂ ਸੱਚੀ ਕੱਲਾ ਉਹ ਬਈ ਹਰੇ ਗੁਲਾਬੀ ਟੂਸੇ ਵਾਲਾ ਨਹੀਂ ਪਲਟਿਆ ਸੀ ਆਪਾਂ ਤੇ ਉਹ ਫਿਰਦਾ ਹੈ। ਤੇ ਜਿੰਨੇ ਪਲਟ ਹੈ ਉਹ ਦਾਣੇ ਪਏ ਹੋਣਗੇ, ਕਿਰਾਂ ਦਾਣੇ ਖਾ ਲਿਆਂਦੇ। ਲੜਦੇ ਆ? ਸੀਲ ਜੇ ਨਾਲ ਛੱਡ ਦੇ ਕਿਸੇ ਨਾਲ, ਇੱਥੇ ਛੱਡ ਦੇ, ਇਹਦੇ ਨਾਲ ਛੱਡ ਦੇ, ਕੋਈ ਗੱਲ ਨਹੀਂ, ਆਪੇ ਕੁੱਟੀ ਜਾਊ ਇੱਕ ਦੂਜੇ ਨੂੰ। ਤੇ ਆ ਹਜੇ ਮਸਾਂ ਨਾ ਬਈ ਕਬੂਤਰਾਂ ਦੇ ਹੁਣ ਮੂੰਹ ਮਿਚੇ ਹੈਗੇ, ਇੰਨਾ ਬੁਰਾ ਹਾਲ ਹੋਇਆ ਇਹ ਤਾਂ ਪਲਟ ਪਲਟ ਕੇ। ਜਿੰਨ ਯਾਰ ਕੁੱਲ ਮਿਲਾ ਕੇ ਜਿੱਦਣ ਨਹੀਂ ਪਲਟਦੇ ਕਬੂਤਰ ਨਾ ਬਾਹਲੇ ਖੁਸ਼ ਹੋ ਕੇ ਉੱਡਦੇ, ਜਿੱਦਣ ਪਲਟ ਦਿੰਦੇ ਆ ਭੈਣ ਹੀ ਚੋਦੀ ਜਾਂਦੀ ਕਬੂਤਰਾਂ ਦੀ। ਹਾਂਜੀ ਬਾਬੇ, ਤੇ ਕਬੂਤਰ ਬਹਿ ਗਏ ਸੀਗੇ ਆਪਣੇ, ਤੁਹਾਨੂੰ ਪਤਾ ਹੀ ਆ ਨਾ, ਰੱਤਾ ਤੇ ਘੰਡ ਵਾਲਾ ਬਹਿ ਗਏ ਸੀ 11:34 ਤੇ, ਆਪਣੇ ਖੱਬੇ ਹਰੇ ਟੂਸੇ ਵਾਲਾ ਬੈਠਾ ਹੈ 11:45 ਤੇ, ਤੇ ਇੱਕ ਕਬੂਤਰ ਸੁੱਕਾ ਰਹਿ ਗਿਆ ਬਸ, ਹਰੇ ਗੁਲਾਬੀ ਟੂਸੇ ਵਾਲਾ। ਆ ਗਏ ਥੱਲੇ ਘਰੇ, ਰੋਟੀ ਰੂਟੀ ਖਾ ਜਾਂਦੀ। ਤੇ ਮੁੰਡਾ ਕਹਿੰਦਾ ਪਾਣੀ ਲਿਆ ਪੀਣ ਵਾਲਾ ਬਾਈ, ਤੇ ਮੈਂ ਬਾਲਟੀ ਲਿਆਂਦੀ, ਮੈਂ ਕਿਹਾ ਲੈ ਖੁੱਲ੍ਹਾ ਪੀ, ਵਿੱਚ ਸਿੱਟਤਾ ਡੋਂਗਾ ਬਰਫ਼ ਦਾ। ਤੇ ਲਾਈਟ ਗਈ ਹੈ ਨਾ, ਤੇ ਬਈ ਲਾਸਟ ਕਬੂਤਰ ਵੀ ਬੈਠ ਗਿਆ ਆਪਣਾ ਆ ਕੇ, ਹਰੇ ਗੁਲਾਬੀ ਟੂਸੇ ਵਾਲਾ। ਹਰੇ ਗੁਲਾਬੀ ਟੂਸੇ ਵਾਲਾ ਬਹਿ ਗਿਆ ਸੀ 12 ਵੱਜ ਕੇ 22 ਮਿੰਟਾਂ ਤੇ। ਕਿੱਧਰ ਗਿਆ ਯਾਰ? ਆ ਬੈਠਾ ਨਾ, ਆ ਬੈਠਾ ਕਬੂਤਰ। ਸੁੱਕਾ ਕਬੂਤਰ ਸੀ, ਵਧੀਆ ਉੱਡ ਗਿਆ। ਜ਼ੋਰ ਲੱਗੇ ਕਬੂਤਰ ਦਾ। ਖੁੱਡਿਆਂ ਚੋਂ ਦਾਣੇ ਲਿਆਂਦੇ ਚੱਕ, ਤੇ ਹੁਣ ਜਿਹੜੇ ਕਬੂਤਰ ਵਾਰੀ ਵਾਲੇ ਮੰਨ ਕੇ ਚੱਲ ਵੀ ਖੁੱਡੇ ਕਰਤੇ ਸਾਫ਼, ਤੇ ਇਹ ਸਾਰੇ ਮੈਂ ਕਿਹਾ ਵੀ ਮੁੰਡਿਆ ਲੈ ਜਾ ਖੁੱਡਿਆਂ। ਬਸ ਇੱਕ ਇਹੀ ਹੈ ਕਬੂਤਰ ਤਾਂ ਇਕੱਲਾ, ਤੇ ਬਾਕੀ ਕਬੂਤਰਾਂ ਸਾਰੀਆਂ, ਹਾਂ, ਇਹ ਗੁਲਾਬੀ ਖੂੰਜੇ ਵਾਲਾ ਕਬੂਤਰ ਤੇ ਹੱਥ ਲੜੀਆਂ ਸਾਰੀਆਂ ਕਬੂਤਰੀਆਂ। ਇੱਕ ਆ ਸੁਖਜਿੰਦਰ ਬੱਚਾ ਲੈ ਗਿਆ, ਪਤਾ ਨਹੀਂ ਕੀ ਕਰਨਾ ਕੱਲ੍ਹ ਨੂੰ। ਇਹ ਤਾਂ ਕਹਿੰਦਾ ਸੀਗਾ ਐਂ ਕਰਦੀਂ, ਮੈਂ ਕਰ ਦਿਆਂਗੇ ਯਾਰ, ਲੈ ਆ, ਤੈਨੂੰ ਨਹੀਂ ਨਾਰਾਜ਼ ਕਰਦੇ। ਬਹੁਤ ਸਹਾਰਾ ਬਾਬੇ ਯਾਰ ਆਪਾਂ ਨੂੰ, ਮਤਲਬ ਜਿੱਦਣ ਬਈ ਦਲਜੀਤ ਆ ਜਾਂਦਾ ਆਪਾਂ ਗੱਪ ਨਹੀਂ ਮਾਰਦੇ, ਠੀਕ ਹੈ ਕਿ ਨਹੀਂ? ਉਹ ਹੁਣ ਕਬੂਤਰ ਲਾਹੀ ਜਾਂਦਾ ਛਤਰੀ ਤੋਂ, ਇੱਕ ਕਬੂਤਰ ਹੈਗਾ ਆਪਣਾ, ਉਹ ਨਵਾਂ ਬਾਹਰ ਬੈਠਾ। ਤੇ ਧਰਮ ਵਾਲੀ ਗੱਲ ਹੀ ਆ ਬਈ, ਐਂ ਲੱਗਦਾ ਵੀ ਜਿਵੇਂ ਪਤਾ ਹੀ ਨਹੀਂ ਕੀ ਕੁਛ ਹੀ ਜਿੱਤ ਲਿਆ ਹੁੰਦਾ ਮੈਂ ਤਾਂ। ਐਂ ਸਵਰਗਾਂ ਦਾ ਝੂਟਾ ਆ ਜਾਂਦਾ ਬਈ, ਨਜ਼ਾਰਾ ਹੀ ਆ ਯਾਰ। ਕਬੂਤਰ ਬੰਦਾ ਲਾਹ ਦਿੰਦਾ, ਪਾਣੀ ਪਿਆ ਆਂਦਾ, ਬਦਾਮ ਪਾ ਆਂਦਾ, ਅੰਦਰ ਤਾੜ ਦਿੰਦਾ, ਚੱਕ ਲਿਆਉਂਦਾ, ਇਦੂੰ ਤੇ ਕੀ ਹੋਰ ਚਾਹੀਦਾ ਆਪਾਂ ਨੂੰ, ਠੀਕ ਹੈ ਕਿ ਨਹੀਂ? ਬਹੁਤ ਸੌਖਾ ਬਈ ਕੰਮ, ਰੈਲਾ ਹੋ ਜਾਣਾ, ਬਸ ਗੱਪ ਨਹੀਂ ਮਾਰਦੇ ਹਨਾ। ਤੇ ਚਲੋ ਨਿਰਭਰ ਹੋਣਾ ਮਾੜਾ ਹੀ ਮਾੜਾ ਹੈ, ਇਹ ਮੈਂ ਆਪਦੇ ਮੂੰਹੋਂ ਵੀ ਕਹਿਣਾ ਵੀ ਨਿਰਭਰ ਹੋਣਾ ਗਲਤ ਗੱਲ ਹੈ, ਠੀਕ ਹੈ ਕਿ ਨਹੀਂ? ਬਾਕੀ ਮੇਰਾ ਤਾਂ ਤੁਹਾਨੂੰ ਸੁਭਾਅ ਹੀ ਪਤਾ, ਆਪਣਾ ਤਾਂ ਹੋਰ ਹਿਸਾਬ ਕਿਤਾਬ ਹੈ, ਪਰ ਠੀਕ ਹੈ, ਵਿਚਾਰਾ ਮੰਨ ਕੇ ਚੱਲ ਵਧੀਆ ਨੌਲੇਜ ਹੈ ਯਾਰ, ਠੀਕ ਆ। ਕਬੂਤਰ ਉੱਡ ਗਏ, ਕਬੂਤਰ ਲਾਹ ਤੇ, ਦੂਜੇ ਕਬੂਤਰਾਂ ਨੂੰ ਦਾਣੇ ਪਾ ਤੇ, ਬਦਾਮ ਉਹ ਛਿੱਲ ਤੇ, ਬਦਾਮ ਕੱਟ ਕੇ ਪਾ ਤੇ, ਚੁੰਝਾਂ ਲਵਾ ਤੀਆਂ, ਰੱਜਵਾਂ ਪਾਣੀ ਪਿਆ ਤਾ, ਤੇ ਆਪੇ ਸਾਰੀ ਸੈਟਿੰਗ ਕਰ ਦੇਣੀ ਹਨਾ, ਦਾਣੇ ਦੂਣੇ ਧੋ ਤੇ ਅੰਦਰ ਲਿਆਂਦੇ, ਸਾਰਾ ਕੁਛ ਹੀ। ਮੈਂ ਤਾਂ ਰੈਲਾ ਹੀ ਆ, ਮੈਂ ਤਾਂ ਵਿਹਲਾ ਫਿਰਦਾ ਵਧੀਆ, ਤੜਕੇ ਤੇ ਨਜ਼ਾਰੇ ਲੈਂਦਾ ਹਨਾ, ਤਾਂ ਕਰਕੇ ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਸੌਖਾ ਯਾਰ, ਵਧੀਆ ਵਿਚਾਰਾ ਇੰਨੀ ਦੂਰੋਂ ਚੱਲ ਕੇ ਆਉਂਦਾ ਹੈਗਾ। ਤੇ ਚਲੋ ਮੋਹ ਪ੍ਰੇਮ ਆ ਹਨਾ ਯਾਰ, ਆਹੀ ਕੁਛ ਰਹਿ ਜਾਣਾ ਇੱਥੇ ਕਿ ਨਹੀਂ। ਬਾਕੀ ਕਬੂਤਰ ਹੋ ਚੱਲੇ ਸੈੱਟ ਵੈਟ, ਅੱਜ ਬਾਹਲਾ ਜ਼ੋਰ ਨਹੀਂ ਲਾਇਆ ਸੀ ਨਾ ਕਬੂਤਰਾਂ ਨੇ, ਅੱਜ ਹਿਸਾਬ ਜਿਹੇ ਤੇ ਉੱਡ ਕੇ ਆਏ ਸੀਗੇ ਤੇ ਵਧੀਆ ਫੰਗ ਫੁੰਗ ਫਰੋਲੀ ਜਾਂਦੇ ਹੈਗੇ। ਤੇ ਕਬੂਤਰੀ ਦਾ ਪੁੱਛਿਆ ਨਹੀਂ ਬਈ ਮੈਂ ਹਜੇ ਵੀ ਕੀ ਹਿਸਾਬ ਕਿਤਾਬ, ਫਿਰਦੀ ਫੁਰਦੀ ਹੈ ਕਿ ਨਹੀਂ ਹਨਾ। ਤੇ ਅੱਜ ਇੱਕ ਹੋਰ ਕਬੂਤਰ ਪਾਣੀ ਰੋਕ ਗਿਆ ਬਈ, ਜਿਹੜਾ ਵੱਧ ਉੱਡ ਕੇ ਆਇਆ ਸੁੱਕਾ ਕਬੂਤਰ ਨਵਿਆਂ ਚੋਂ, ਹਰੇ ਗੁਲਾਬੀ ਟੂਸੇ ਵਾਲਾ। ਤੇ ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਆਪਣਾ ਕਰ ਲਿਆ ਹਨਾ, ਭਾਂਡੇ ਟੀਂਡੇ ਇਕੱਠੇ ਕਰ ਲਾ ਤੇ ਇਹਨਾਂ ਵਾਸਤੇ ਰਗੜ ਕੇ ਸ਼ਰਧਾਈ, ਤੇ ਫੇਰ ਇਹਨਾਂ ਦਾ ਪੋਟਾ ਚੱਲੂਗਾ, ਐ ਨਹੀਂ ਚੱਲਦਾ, ਉਹ ਤਾਂ ਰੋਜ਼ ਹੀ ਰਗੜਨਾ ਪੈਂਦਾ ਯਾਰ ਪਤੰਦਰ ਦਾ। ਮੈਂ ਹੁਣ ਦਿਖਾਉਣਾ ਤੁਹਾਨੂੰ, ਲੈ ਫੜੀਂ ਮੁੰਡਿਆ ਮਾੜੀ ਵੀਡੀਓ। ਤੇ ਆਹ ਦੇਖੋ, ਟਾਉਣੇ ਆ, ਇਹ ਜਮਾਂ ਵੀ ਨਹੀਂ ਖਿੱਚਿਆ ਪਹਿਲਾਂ ਤਾਂ। ਇੱਕ ਮਿੰਟ ਖੜ ਜਾ ਬੀਬੀ।
ਹੁਣ ਆਏਂ ਨਾ ਕੋਈ ਇੰਨਾ ਪਾਣੀ ਪਿਆ ਤਾ ਤਾਂ ਖਿੱਚੂਗਾ ਕਿਵੇਂ? ਪਹਿਲਾਂ ਚੁੰਝ ਲਵਾਈ, ਉਹ ਨਹੀਂ ਖਿੱਚੀ, ਫਿਰ ਘੁੱਟ ਪਿਆਈ, ਫਿਰ ਜਦੋਂ ਪਤਾ ਸੀਗਾ ਵੀ ਪਲਟ ਨਹੀਂ ਆ, ਉਦੋਂ ਬਾਅਦ ਵਾਹਵਾ ਪਿਆ ਤਾ। ਮੈਨੂੰ ਆਏਂ ਸੀ ਮੁੜ ਕੇ ਇਹਦੇ ਨਾਲ ਹੋ ਜਾਂਦਾ ਸੈੱਟ। ਤੇ ਹੁਣ ਹਾਂ ਪਾਣੀ ਪਿਆਵਾਂਗੇ ਇਹਨੂੰ ਅਸੀਂ, ਠੀਕ ਹੈ, ਥੋੜਾ ਜਿਹਾ। ਤੇ ਇੱਧਰ ਆ ਵੀ ਫੜ ਹੀ ਲੈ, ਆਹ ਕਬੂਤਰ ਨਿਕਲਿਆ ਸੀ ਵੀ ਅੱਜ ਖੁੱਡੇ ਚੋਂ, ਠੀਕ ਹੈ, ਚਲੋ ਕੋਈ ਨਾ, ਇਹਨੂੰ ਵੀ ਚਲਾ ਲਾਂਗੇ। ਤੇ ਆਹ ਹਰੇ ਟੂਸੇ ਵਾਲਾ ਵੀ ਨਿਕਲ ਗਿਆ ਸੀ ਬਾਅਦ ਚ, ਤੇ ਇਹ ਛੱਡਿਆ ਦੋਵੇਂ ਖੁੱਡੇ 'ਚ। ਤੇ ਆਪਣਾ ਸਪੇਅਰ ਵੀ ਅੰਦਰ ਆ ਗਿਆ। ਕਹਿੰਦੇ ਬਾਹਰ ਗਰਮੀ ਜ਼ਿਆਦਾ ਹੈ ਤੇ ਪਾਣੀ ਪੂਣੀ ਪੀਣ ਆਇਆ। ਕੋਈ ਚੱਕਰ ਨਹੀਂ, ਇੱਧਰ ਦੇ ਕੋਈ ਟੱਪ ਜਾ, ਨਹੀਂ ਡਰਦਾ। ਆਇਆ, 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 ਆਇਆ। ਇਹ ਤਾਂ ਮੂਹਰੇ ਲੱਗ ਗਿਆ ਬਾਹਰ। ਚੱਲ ਕੋਈ ਨਾ, ਜਾਣ ਦੇ। ਤੇ ਇੱਧਰ ਵੀ ਇਹਨੂੰ ਵੀ ਬਦਾਮ ਤੇ ਦਾਣੇ ਪਾਤੇ, ਇਹਨੂੰ ਵੀ ਬਦਾਮ ਦਾਣੇ ਪਾਤੇ, ਇਹਨੂੰ ਵੀ ਬਦਾਮ ਦਾਣੇ ਪਾਤੇ, ਇਹਨੂੰ ਵੀ ਪਾਤੇ। ਸਿਰਫ ਆਹ ਦੋ ਕਬੂਤਰ ਰਹਿ ਗਏ, ਇਹਨਾਂ ਨੇ ਪਾਣੀ ਨਹੀਂ ਖਿੱਚਿਆ ਹਜੇ, ਤੇ ਬਸ ਇਹਨਾਂ ਨੂੰ ਹੀ ਪਾ ਦਿਆਂਗੇ। ਤੇ ਹਾਂ ਬਈ, ਕਬੂਤਰੀ ਆਪਣੀ ਬੈਠ ਗਈ, ਉਹ ਲਗਭਗ ਬਹਿ ਗਈ ਸੀਗੀ ਭਾਈ ਸਾਹਿਬ, 3 ਕੁ ਵਜੇ ਕਬੂਤਰੀ ਬਹਿ ਗਈ ਸੀ ਆਪਣੀ, ਮੰਨ ਕੇ ਚੱਲੋ 2:50, 55 ਤੇ ਕੱਟੀ ਗਈ ਹੋਣੀ ਹੈ ਲਗਭਗ 3 ਵਜੇ। ਤੇ ਬਸ ਬਾਜੀ ਨਿਬੜਨ ਵਾਲੀ ਹੈ, ਬਾਜੀ ਬਸ ਨਿਬੜ ਜੂ, ਹੋਰ ਕੋਈ 3:30 ਤੋਂ ਦੇ ਆਸੇ ਪਾਸੇ ਨਿਬੜ ਜੂਗੀ। ਤੇ ਕਬੂਤਰੀ ਆਪਣੇ ਬੰਦੇ ਨੂੰ ਥਿਆਈ ਨਹੀਂ ਬਈ, ਆਖੇ ਇੱਥੇ ਵੜ ਗਈ, ਪਤਾ ਨਹੀਂ ਆਹ ਘਰਾਂ 'ਚ ਵੜ ਗਈ, ਉਹ ਘਰਾਂ 'ਚ ਵੜ ਗਈ। ਤੇ ਮੈਂ ਹੁਣ ਕੀ ਆਖਾਂ ਉਹਨਾਂ ਨੂੰ ਯਾਰ, ਮੈਂ ਵੀ ਚੱਲ ਕੋਈ ਨਾ, ਮੈਂ ਉਹਨਾਂ ਨੂੰ ਸਪੈਸ਼ਲ ਆਖਿਆ ਮੈਂ ਕਬੂਤਰੀ ਲੈ ਕੇ ਆਉਣੀ ਹੈ, ਬੈਠੇ ਜਿੱਤੇ ਹਾਰੇ ਕੁਛ ਮਰਜ਼ੀ ਹੋਵੇ। ਵੀ ਯਾਰ ਮੇਰੀ ਵੇਹਲ ਨਹੀਂ ਹੋਈ ਹਜੇ ਬਈ, ਮੇਰੇ ਕੋਲ ਤਾਂ ਦੋ ਕਬੂਤਰ ਪਏ ਬਦਾਮਾਂ ਵਾਲੇ ਹਨਾ, ਵੀ ਸਾਡਾ ਟਾਈਮ ਹੀ ਨਹੀਂ ਤਾਂ ਅਸੀਂ ਵੀ ਜਾ ਵੜਦੇ ਮਗਰ। ਤੇ ਪਰ ਉਹਨਾਂ ਨੇ ਨਹੀਂ ਯਾਰ, ਕਬੂਤਰੀ ਨਹੀਂ ਥਿਆਈ ਉਹਨਾਂ ਤੋਂ। ਚਲੋ ਕੋਈ ਨਾ ਫਿਰ, ਮੈਂ ਆਖਿਆ ਤਾਂ ਹੈਗਾ, ਮੈਂ ਭਾਲ ਕੇ ਲਿਆਇਓ ਕਬੂਤਰੀ, ਠੀਕ ਆ। ਭਾਲੀ ਜਾਂਦੇ ਆ ਜੀ, ਮਿਲੀ ਨਾ ਮਿਲੀ ਉਸ ਨੂੰ ਦੱਸਦੇ ਆ ਕੀ ਹਿਸਾਬ ਕਿਤਾਬ ਹੈ। It's party time ਬਾਬਿਓ, ਬਾਜੀ ਹਾਰਨ ਦੀ ਖੁਸ਼ੀ ਚ ਮਾਊਂਟਨ ਡਿਊ, ਬਾਜੀ ਹਾਰੋ, ਨਾਮ ਬਣਤੇ ਹੈਂ ਰਿਸਕ ਸੇ। ਹਾਂ ਤੇ ਸਪੇਅਰ ਆਪਣਾ ਇਹਦੇ ਪੰਖ ਇਹਦਾ ਕਿਵੇਂ ਪੱਟਿਆ ਪਿਆ? ਕੋਈ ਹਮਲਾ ਤਾਂ ਨਹੀਂ ਹੋਇਆ ਇਸ ਤੇ? ਪਾਣੀ ਪੂਣੀ ਪੀ ਲਿਆ? ਚੱਲ ਫਿਰ ਬਾਹਰ ਚੱਲ, ਪਾਣੀ ਪੀ ਲੈ, ਤੰਦਰੀ ਕਰਦਾ ਓਏ। ਲੈ ਆਪਣਾ ਫੜ ਸਮਾਨ ਨਾ, ਕੋਈ ਚੱਕਰ ਨਹੀਂ, ਜਿੱਤ ਹਾਰ ਚੱਲਦੀ ਰਹਿੰਦੀ ਐ, ਉਹ ਨਹੀਂ ਕਰਨਾ, ਮਨ ਨਹੀਂ ਮਾੜਾ ਕਰਨਾ। ਕੋਈ ਨਾ, ਹਾਰਾਂਗੇ, ਹੋਰ ਹਾਰਾਂਗੇ, ਕੋਈ ਚੱਕਰ ਨਹੀਂ। ਮੈਨੂੰ ਆਏਂ ਸੀ ਯਾਰ ਕਬੂਤਰੀ ਥਿਆ ਜੇ ਯਾਰ, ਭੈਣ ਦੇ ਲਗੜੇ ਦੀ ਕਬੂਤਰੀ ਮੈਨੂੰ ਪਤਾ ਨਹੀਂ ਥਿਆਉਂਦੀ। ਸਾਡੇ ਘੂਸੇ ਹੀ ਆ ਬੰਦੇ, ਮੈਨੂੰ ਪਤਾ, ਯਕੀਨ ਆਏ ਤਾਂ ਮੈਨੂੰ ਉਹਨਾਂ ਤੇ, ਹੈਂ, ਬੰਦੇ ਵੀਡੀਓ ਦੇਖਦੇ ਹੀ ਹੋਣ। ਤੇ ਚੱਲ ਕੋਈ ਚੱਕਰ ਨਹੀਂ, ਐਂ ਤਾਂ ਚੱਲ ਸਿਆਣੇ ਵੀ ਯਾਰ ਬਾਜੀ ਤੇ ਜਾ ਵੜਦੇ ਆ, ਤੇ ਪਰ ਦੀਂਹਦਾ ਭਾਲਦਾ ਨਹੀਂ ਕੁਛ ਉਹਨਾਂ ਨੂੰ ਇੰਨਾ ਖਾਸ, ਤੇ ਊਂ ਜਿੱਧਰ ਨੂੰ ਮਰਜ਼ੀ ਤੋਰ ਦੇ। ਹਾਂ, ਇਹੋ ਜਿਹੇ ਬੰਦੇ ਝੋਟੇ ਆ, ਐਂ ਨਹੀਂ ਵੀ ਕਿਸੇ ਕੰਮ ਨੂੰ ਨਾ ਕਰਨਗੇ, ਪਰ ਜਦੋਂ ਦਿਸੇ ਹੀ ਨਾ ਕੁਛ। ਲਓ ਜੀ, ਆ ਗਏ ਮੁੰਡੇ ਫੇਰ ਬਾਜੀ ਤੋਂ ਵਾਪਸ ਤੇ ਪਿੰਜਰਾ ਸਾਡਾ ਭਰਿਆ। ਇੱਕ ਤਾਂ ਆਪਣੀ ਚੱਕ ਲਿਆਂਦੇ ਤੇ ਚਾਰ ਪੰਜ ਚਿੜੀ ਮਾਰੀ ਕਰਕੇ ਲਿਆਂਦੇ ਹੋਰ ਇਹਨਾਂ ਨੇ। ਵੇਖੋ, ਉਹਦੇ ਥੱਲੇ ਆ ਪਰਨੇ ਇਹਦੇ। ਦਿਖਾਉਣੇ ਨਹੀਂ। ਲਓ ਜੀ, ਪਿੰਜਰਾ ਤੁਹਾਨੂੰ ਪਤਾ ਹੀ ਹੈ, ਪਿੰਜਰਾ ਤਾਂ ਆਪਣਾ ਵੇਖ ਹੁੰਦਾ, ਕਿੱਧਰ ਹੱਥ ਮਾਰੀ ਨਾ, ਬਦਾਮ ਇੱਧਰੋਂ ਰੱਖਣੀ, ਮੇਰਾ ਆਊਟ ਹੈ ਬਦਾਮ। ਲਓ ਜੀ, ਆਹ ਦੋ ਕਬੂਤਰ ਕਿਸੇ ਨੂੰ ਬਦਾਮ ਰੱਖ ਦੇ, ਬਸ ਆਹੀ ਹੈ ਕੁਛ। ਘਰੇ ਉਡਾਓ, ਬਦਾਮ ਰੱਖੋ, ਬਾਜੀ ਤੇ ਜਾਓ, ਗਵਾਓ ਤੇ ਵਾਪਸ ਆਓ। ਸਹੀ ਹੈ ਕਿ ਨਹੀਂ? ਆਓ, ਇੰਨਾ ਹੀ ਕੰਮ ਹੁੰਦਾ ਹੈਗਾ। ਚੱਲ ਕੋਈ ਗੱਲ ਨਹੀਂ, ਚੱਲਦੇ ਹੀ ਰਹਿੰਦਾ। ਇਦੋਂ ਅਗਲੀ ਬਾਜੀ ਫਿਰ 12 ਨੂੰ ਹੈ, ਉਦਣ ਫਿਰ ਕਬੂਤਰ ਮੁੜੂਗਾ ਕਿ ਗਵਾਚੂਗਾ?
ਉਦੋਂ ਮੁੜ ਕੇ ਲਿਆਵਾਂਗੇ।
ਹੈ ਨਹੀਂ, ਮਤਲਬ ਗਵਾਚੂ, ਪਰ ਉਹਦੇ ਨਾਲ ਗੋਸ਼ਾ ਹੋਊਗਾ ਬਈ, ਉਦਣ ਨਾਲ ਗੋਸ਼ਾ ਹੋਊਗਾ, ਕਬੂਤਰ ਨਹੀਂ ਗਵਾਚਦਾ, ਮੈਨੂੰ ਪਤਾ ਹੈ। ਉਦਣ ਤਾਂ ਕੱਢ ਲਿਆਊਗਾ ਕਿਸੇ ਪਾਸੇ, ਜਦੋਂ ਮਰਜ਼ੀ ਕੱਢ ਲਵੇ, ਹਟਦਾ ਹੀ ਨਹੀਂ ਇਹ ਭਾਲਣਾ। ਲਓ ਜੀ, ਸਾਡਾ ਉਸਤਾਦ ਅਮਰੀਕੀ ਜੀ ਪਹੁੰਚੇ ਹੋਏ ਨੇ। ਅਮਰੀਕੀ ਜੀ ਫੇਰ ਬਾਜੀ ਹਾਰ ਗਏ। ਕੋਈ ਗੁਰ ਵਿੱਦਿਆ ਦਿਓ, ਕੋਈ ਪਾਣੀ ਧਾਣੀ ਦਿਓ, ਕੋਈ ਆਲੂ ਬੁਖਾਰਾ ਦੱਸੋ। ਹੈਂ? ਚਲੋ ਕੋਈ ਅੱਲਾ ਬਾਬੇ, ਸਪੇਅਰ ਵੀ ਅੰਦਰ ਕਰਤਾ ਬਈ, ਠੀਕ ਹੈ। ਸਭ ਕਬੂਤਰ ਅੰਦਰ ਆ ਆਪਣੇ, ਜਿੰਨੇ ਕੋਈ ਨਿਕਲੇ ਸੀ ਵਧੇ ਘਟੇ। ਤੇ ਆਹ ਚੀਜ਼ ਦਾ ਵੀ ਰਾਜ ਪਤਾ ਲੱਗ ਗਿਆ। ਇਹ ਬਈ ਬਲਜੀਤ ਕੇ ਘਰੇ ਡਿੱਗੇ ਪਏ ਸੀ ਖੰਭ। ਬਲਜੀਤ ਤੁਹਾਨੂੰ ਪਤਾ ਹੀ ਆਪਣਾ ਵਨ ਐਂਡ ਓਨਲੀ ਬਲਜੀਤ ਹਲਕਮੈਨ ਹਨਾ। ਤੇ ਉਹ ਮੰਨ ਕੇ ਚੱਲ ਆਪਾਂ ਤੜਕੇ ਘਰੇ ਨਹੀਂ ਸੀ ਬਾਜੀ ਤੇ, ਉਦੋਂ ਉਹ ਇੱਥੇ ਰੱਖ ਕੇ ਗਿਆ ਸੀ ਸਬੂਤ ਦੇ ਤੌਰ ਤੇ ਵੀ ਐਂ ਦੇਖ ਲੈ ਵੀ ਆਪਣੇ ਕਬੂਤਰ ਦੇ ਕਿ ਹੋਰ ਦੇ ਆ। ਤੇ ਇਹ ਮੰਨ ਕੇ ਚੱਲ ਉਹਦੇ ਨਾਲ ਬਦਕਿਸਮਤੀ ਨਾਲ ਆਪਣੀ ਕਬੂਤਰੀ ਸੀਗੀ। ਬਲਜੀਤ ਕੇ ਘਰੇ ਜਿੱਦਣ ਹਨੇਰੀ ਆਈ, ਉਦੋਂ ਬਾਅਦ ਬੂਦ ਡਿੱਗ ਪਈ ਹੋਣੀ ਹੈ ਤੇ ਬਿੱਲੀ ਬੁੱਲੀ ਨੇ ਖਾ ਗਈ ਹੋਣੀ ਹੈ। ਤਾਂ ਕਰਕੇ ਚਲੋ ਪਤਾ ਲੱਗ ਗਿਆ ਆਪਾਂ ਨੂੰ ਵੀ ਕੀ ਸੀਨ ਬਣਿਆ ਇਹਦੇ ਨਾਲ। ਤੇ ਓਕੇ ਆ ਬਸ, ਇੱਧਰ ਵੀ ਬਦਾਮ ਹੋ ਗਏ ਕਬੂਤਰਾਂ ਦੇ, ਬਦਾਮ ਵੀ ਪਾਤੇ, ਦਾਣੇ ਵੀ ਪਾਤੇ, ਸੈੱਟ ਆ ਰਿਪੋਰਟਾਂ। ਛੱਡ ਦਈਏ ਜੀ ਖੁੱਡੇ 'ਚ, ਇੱਕ ਮਿੰਟ। ਇਹ ਚਲੋ ਓਏ ਸ਼ੇਰੋ, ਗੁਲਾਬੀ ਬਗਲ ਤੇ ਕਾਂਤ ਤੇ ਫੂੰਜਾ ਟੂਸਾ ਪਿੰਜਰੇ ਵਿਹਲੇ ਐ ਤੇ ਓਕੇ ਰਿਪੋਰਟਾਂ। ਹੁਣ ਚੱਲੀਏ ਮੁੰਡੇ, ਤੈਨੂੰ ਛੱਡ ਕੇ ਆਵਾਂ ਮੈਂ। ਹਾਂਜੀ ਬਾਬਿਓ, ਤੇ ਛੱਡਿਆ ਤਾਂ ਬਈ ਆਪਾਂ ਉੱਧਰ ਨੂੰ ਲੰਮੀ ਤੇ ਬੱਸ ਚੜ੍ਹਾ ਜਾਂਦਾ ਬੱਸ। ਹੁਣ ਆਪਾਂ ਵੀ ਚੱਲਦੇ ਆ ਘਰ ਨੂੰ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਰੱਖ ਦਈਏ ਭਾਈ ਦਾਣੇ ਆਪਣੀਆਂ ਨੂੰ। ਆਇਓ ਖੰਡੋ, ਖਾ ਲਓ। ਖੁੱਡੇ ਵੀ ਸਾਫ਼ ਕਰਨ ਵਾਲੇ ਆ, ਰੋਜ਼ ਕਹਿ ਦਿੰਦਾ ਪਰ ਕਰਦਾ ਨਹੀਂ। ਇੱਧਰ ਵੱਡੇ ਕਬੂਤਰਾਂ ਨੂੰ ਵੀ ਪਾ ਦਈਏ ਭਾਈ ਦਾਣੇ। ਓਏ ਬਾਹਰ ਨਾ ਨਿਕਲ ਜਾ ਯਾਰ। ਆਇਓ, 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 ਆਇਓ ਪੁੱਤ। ਹਾਂਜੀ ਮੇਰੇ ਵੀਰੋ, ਤੇ ਇੱਧਰ ਇਹ ਕਬੂਤਰਾਂ ਨੂੰ ਵੀ ਪਾਤਾ ਬਈ ਠੰਡਾ ਵਾਟਰ, ਮਤਲਬ ਹਿਸਾਬ ਜਿਹੇ ਦਾ ਕਰਕੇ ਪਾਤਾ ਵੱਤ ਜੇ ਦਾ, ਤੇ ਨਵਾਂ ਪਾਣੀ ਪਾਤਾ। ਮੈਂ ਕਿਹਾ ਇਹਨਾਂ ਨਾਲ ਪੀ ਪੂ ਕੇ ਤੇ ਸੈੱਟ, ਮੁੜ ਕੇ ਰੈਸ਼ ਰੂਸ਼ ਵਧੀਆ ਖਿੱਚ ਲੈਂਦੇ ਆਥਣ ਵੇਲੇ ਜਦੋਂ ਕਬੂਤਰ ਪਾਣੀ ਜਿਹਾ ਪੀ ਕੇ ਚੜ੍ਹੇ ਹੋਣ ਫੱਟੀਆਂ ਤੇ। ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਜੀ ਦਾਣੇ ਐਂਡ ਵਾਟਰ। ਖੜ੍ਹ ਜਾਓ। ਆਇਓ, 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 ਆਇਓ ਪੁੱਤ। ਤੇ ਪਾਣੀ ਤਾਂ ਯਾਰ ਮੇਰੇ ਹਿਸਾਬ ਨਾਲ ਇਹਨਾਂ ਕੋਲੇ ਪਿਆ ਹੀ ਹੋਣਾ ਹੈਗਾ। ਪਾਣੀ ਨਹੀਂ ਪਿਆ, ਪਾਉਣਾ ਪਊਗਾ। ਲਓ ਜੀ, ਤੇ ਇੱਧਰ ਕਬੂਤਰਾਂ ਨੂੰ ਵੀ ਪਾਤਾ ਵਾਟਰ ਬਈ। ਓਕੇ ਹੋ ਗਿਆ, ਦਾਣੇ ਵੀ ਪਾਤੇ, ਪਾਣੀ ਵੀ ਪਾਤਾ। ਤੇ ਲਾ ਦਈਏ ਲੌਕ ਇਹਨਾਂ ਨੂੰ। ਹਾਂਜੀ ਮੇਰੇ ਵੀਰੋ, ਤੇ ਮੈਂ ਕਿਹਾ ਬਾਈ ਆਪਾਂ ਸਿਰਿੰਜ ਵੀ ਫੜ ਹੀ ਲਿਆਈਏ ਲੱਗਦੇ ਹੱਥ ਨਾ। ਉਹ ਆਪਣੀ ਰਾਤ ਨੂੰ ਪਤਾ ਬਿੱਲੀ ਤੋੜ ਗਈ ਸੀ ਤੇ ਤੜਕੇ ਕਬੂਤਰਾਂ ਨੂੰ ਪਾਣੀ ਪੂਣੀ ਦੇਣਾ ਹੋਊਗਾ। ਲਓ ਜੀ, ਲੈ ਕੇ ਸਿਰਿੰਜ ਆ ਗਏ ਵਾਪਸ, ਪਹਿਲਾਂ ਵਾਲੀ ਨਾਲ ਦੀ ਨਾ, ਜਿਹਤੇ ਪੁਆਇੰਟ ਦਿੱਤੇ ਹੋਏ ਆ ਥੋੜ੍ਹੇ ਥੋੜ੍ਹੇ ਜਿਹੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਬਸ ਕਰ ਦਈਏ ਭਾਈ ਵਲੌਗ ਦੀ ਐਂਡਿੰਗ। ਆਪਾਂ ਲਗਭਗ ਕੰਮ ਕੁੰਮ ਸਾਰੇ ਨਿਬੇੜ ਤੇ। ਇੱਕ ਤਾਂ ਸਭ ਤੋਂ ਪਹਿਲਾ ਕੰਮ ਹੁੰਦਾ ਆਪਣਾ ਵਾਟਰ ਲਿਆਉਣਾ ਘਰੋਂ ਹਨਾ, ਆਪਣਾ ਪੀਣ ਵਾਲਾ, ਇਹ ਵੀ ਤੌੜਾ ਭਰ ਕੇ ਰੱਖਤਾ।
ਤੇ ਉਦੂੰ ਬਾਅਦ ਆਪਾਂ ਮੰਨ ਕੇ ਚਲੋ ਪਾਣੀ ਵੀ ਭਿਉਂਤਾ। ਜਿਹੜੇ ਕਬੂਤਰ ਕੱਲ੍ਹ ਨੂੰ ਸਾਂਭਣੇ ਆ, ਪਤਾ ਨਹੀਂ ਦੋ ਤਿੰਨ ਸਾਂਭਣੇ ਆ ਮੇਰੇ ਹਿਸਾਬ ਨਾਲ, ਦੋ ਤਿੰਨ ਕਬੂਤਰ ਛੱਡਾਂਗੇ 12 ਤਰੀਕ ਨੂੰ ਆਪਾਂ। ਤੇ ਪਾਣੀ ਭਿਉਂਤਾ, ਬਦਾਮ ਵੀ ਭਿਉਂਤੇ, ਠੀਕ ਹੈ। ਇੱਧਰ ਪਾਣੀ ਕੱਢ ਕੇ ਬਾਹਰ ਰੱਖਤਾ, ਮਤਲਬ ਤੜਕੇ ਕਬੂਤਰਾਂ ਨੂੰ ਦੇ ਦੂ ਕੇ ਉਡਾਉਣਾ ਹੁੰਦਾ, ਠੰਡਾ ਹੋ ਜਾਂਦਾ ਬਾਹਰ ਪਿਆ। ਤੇ ਦੋ ਕੁੱਜੀਆਂ ਭਰ ਕੇ ਰੱਖਤੀਆਂ, ਹੋ ਪਈਆਂ ਸਾਹਮਣੇ ਆ ਰੱਖੀਆਂ ਪਈਆਂ, ਇਹ ਵੀ ਵਧੀਆ ਐਨ ਠੰਡਾ ਹੋ ਜਾਊਗਾ ਪਾਣੀ ਤੜਕੇ ਨੂੰ। ਤੇ ਬਸ ਸੈੱਟ ਆ ਸਾਰਾ ਕੰਮ। ਤੇ ਕੀ ਆਖੀਏ ਹੁਣ ਯਾਰ, ਹਨਾ, ਚਲੋ ਮਾੜੀ ਮੋਟੀ ਗੱਲਬਾਤ ਕਰ ਲੈਂਦੇ ਤੁਹਾਡੇ ਨਾਲ ਆਪਾਂ। ਕਾਰਨ ਯਾਰ ਚਲੋ ਛੱਡੋ, ਕੋਈ ਚੱਕਰ ਨਹੀਂ, ਹਾਰ ਗਏ ਹਰੀ ਜਾਂਦੇ ਆ, ਕੋਈ ਦਿੱਕਤ ਨਹੀਂ। ਹਾਂ, ਹਾਰਦੇ ਆ ਤਾਂ ਹਾਰਦੇ ਆ, ਗੱਲ ਖਤਮ, ਉਹ ਚ ਕੋਈ ਆਪਣਾ ਹਨਾ ਕੋਈ ਦੂਜੀ ਗੱਲ ਹੈ ਹੀ ਨਹੀਂ। ਪਰ ਰੌਲਾ ਇਹ ਆ ਯਾਰ, ਕੰਮ ਨਾ ਗਲਤ ਚੱਲੀ ਜਾਂਦਾ ਆਪਣਾ। ਵੀ ਮੰਨ ਕੇ ਚੱਲ ਹੁਣ ਮੈਂ ਘਰੇ ਕਬੂਤਰ ਉਡਾਉਣਾ, ਮੈਂ ਘਰੇ ਕਬੂਤਰ ਸਾਂਭਦਾ, ਠੀਕ ਹੈ ਕਿ ਨਹੀਂ? ਹੁਣ ਮੈਂ ਸਾਂਭ ਕੇ ਬਾਜੀ ਤੇ ਛੱਡਤਾ, ਉਹ ਹਾਰ ਗਿਆ। ਉਹ ਮੰਨ ਕੇ ਚੱਲ ਜੇ ਮੈਂ ਉੱਥੇ ਬਾਜੀ ਤੇ ਆਪ ਪ੍ਰੈਜ਼ੈਂਟ ਹੋਊਂਗਾ ਉੱਥੇ ਆਪ ਖੁਦ, ਤਾਂ ਮੈਨੂੰ ਪਤਾ ਲੱਗੂਗਾ ਵੀ ਇਹ ਕਿਉਂ ਹਾਰਿਆ ਕਬੂਤਰ ਆਪਣਾ, ਠੀਕ ਹੈ। ਵੀ ਮੰਨ ਕੇ ਚੱਲ ਕੋਈ ਇੱਕ ਅੱਧੇ ਬਦਾਮ ਦੀ ਵਾਧ ਘਾਟ, ਕੋਈ ਥੋੜ੍ਹਾ ਜਿਹਾ ਬਣਿਆ ਪਾਣੀ 'ਚ ਵਾਧ ਘਾਟ, ਕੋਈ ਟਾਈਮ ਚੇਂਜ ਕਰਨਾ, ਕੋਈ ਅੱਗੇ ਕਰਨੀ, ਕੋਈ ਚੀਜ਼ ਪਿੱਛੇ ਕਰਨੀ। ਵੀ ਸਮਝਦੇ ਤੁਸੀਂ ਯਾਰ, ਜਿਹੜੇ ਬੰਦੇ ਕਬੂਤਰ ਸਾਂਭਦੇ ਆ ਘਰੇ ਬਾਜ਼ੀਆਂ ਵਾਲੇ, ਵੀ ਉਹ ਮੈਨੂੰ ਜੇ ਮੈਂ ਆਪ ਬਾਜੀ ਤੇ ਜਾਊਂਗਾ, ਮੈਨੂੰ ਤਾਂ ਹੀ ਪਤਾ ਲੱਗੂਗਾ ਨਾ ਵੀ ਅੱਜ ਆਪਣਾ ਕਬੂਤਰ ਨੂੰ ਇੰਨੇ ਬਦਾਮ ਦਿੱਤੇ ਸੀਗੇ ਤੇ ਅੱਜ ਆਪਣਾ ਕਬੂਤਰ ਬਾਹਲਾ ਰੈਲਾ ਉੱਡ ਗਿਆ, ਹਨਾ, ਅੱਜ ਥੋੜ੍ਹੀ ਜਿਹੀ ਭੁੱਖ ਮੰਨਦਾ ਸੀ, ਆਪਾਂ ਨੂੰ ਥੋੜ੍ਹਾ ਵਧਾ ਗਏ। ਤੇ ਜੇ ਮੰਨ ਕੇ ਚੱਲ ਵੱਧ ਦੇ ਤੇ ਮੈਨੂੰ ਪਤਾ ਲੱਗ ਜੂ, ਮੈਂ ਦੇਖ ਲੂੰ ਕਬੂਤਰ ਆਪਣਾ ਵੀ ਕਬੂਤਰ ਆਪਣਾ ਔਖਾ ਉੱਡੀ ਜਾਂਦਾ, ਵੀ ਇਹ ਥੋੜ੍ਹੇ ਜਿਹੇ ਥੱਲੇ ਕਰ ਗਏ ਆਪਾਂ ਬਦਾਮਾਂ ਦੀ ਸੈਟਿੰਗ ਤੇ ਕੋਈ ਪਾਣੀ ਦੀ ਵਾਧ ਘਾਟ ਕਰ ਗਏ। ਹੁਣ ਮੈਂ ਤਾਂ ਤੜਕੇ ਓਲਾ ਲਾ ਕੇ ਮੁੜ ਆਉਣਾ, ਪਹਿਲਾਂ ਤਾਂ ਮੈਂ ਓਲਾ ਲਾਉਣ ਵੀ ਨਹੀਂ ਜਾਂਦਾ ਹੁੰਦਾ ਸੀਗਾ। ਹੁਣ ਮੈਨੂੰ ਥੋੜ੍ਹਾ ਜਿਹਾ ਆਪ ਆ ਜਾਂਦਾ ਵੀ ਆਪ ਓਲਾ ਲਾ ਕੇ ਆਊਂ ਕਬੂਤਰ ਦਾ ਨਾ, ਕਿਉਂ ਕਬੂਤਰਾ ਚਾ ਬਾਹਲੀ ਮੰਨਦਾ, ਕਿਸੇ ਹੋਰ ਦੇ ਹੱਥ 'ਚ ਫੜੇ ਨਹੀਂ ਜਾਂਦੇ ਹੈਗੇ, ਕਿਉਂ ਸਾਰਾ ਦਿਨ ਮੈਂ ਹੀ ਤਾਂ ਫੜਦਾ ਇੱਥੇ। ਤੇ ਗੱਲਾਂ ਆਹ ਬਣੀ ਜਾਂਦੀਆਂ ਬਾਬਿਓ, ਬਾਕੀ ਤੁਸੀਂ ਸਮਝ ਗਏ ਹੋਵੋਗੇ ਜਿਹੜੇ ਸਮਝਣ ਵਾਲੇ ਆ। ਤੇ ਊਂ ਕੋਈ ਚੱਕਰ ਵਾਲੀ ਗੱਲ ਨਹੀਂ, ਸਟਿਲ ਖੜ੍ਹੇ ਆ ਆਪਾਂ ਬਈ, ਹੁਣ ਤਾਂ ਬੈਠੇ ਹੈਗੇ। ਤੇ ਹਾਰ ਗਏ ਜਿੱਤ ਗਏ ਕੋਈ ਚੱਕਰ ਨਹੀਂ, ਮੈਦਾਨ ਨਹੀਂ ਛੱਡਦੇ ਆਪਾਂ, ਖੇਡਾਂਗੇ, ਜ਼ਰੂਰ ਖੇਡਾਂਗੇ, ਕੋਈ ਚੱਕਰ ਨਹੀਂ, ਹਾਰ ਜਿੱਤ ਚੱਲਦੀ ਰਹਿੰਦੀ ਆ। ਤੇ ਬਾਕੀ ਬਸ ਹਾਂ ਠੀਕ ਆ, ਅੱਜ ਵੀ ਆਇਆ ਸੀ ਝੋੜ ਵਾਲਾ ਮੁੰਡਾ, ਕੱਲ੍ਹ ਨੂੰ ਵੀ ਆਊਗਾ ਵਿਚਾਰਾ, ਪਰਸੋਂ ਵੀ, ਹਨਾ। ਉਹ ਕਹਿੰਦਾ ਵੀ ਬਈ ਜਿੰਨਾ ਹੋ ਸਕਿਆ ਮੈਂ ਕਰਾਊਂਗਾ, ਹਨਾ, ਨਾਲ ਮਦਦ ਹੈਲਪ। ਤੇ ਵੈਸੇ ਇੱਕ ਚੀਜ਼ ਮਾੜੀ ਹੈ, ਹਨਾ, ਵੀ ਕਿਸੇ ਤੇ ਡਿਪੈਂਡ ਹੋਣਾ, ਕਿਸੇ ਤੇ ਨਿਰਭਰ ਹੋਣਾ ਸਭ ਤੋਂ ਮਾੜੀ ਗੱਲ ਹੁੰਦੀ ਆ ਉਹ। ਤੇ ਪਰ ਉਹ ਕੋਈ ਸੀਨ ਵਾਲੀ ਗੱਲ ਨਹੀਂ, ਤੁਹਾਨੂੰ ਪਤਾ ਹੀ ਹੈ ਮੇਰਾ, ਹਨਾ, ਮੈਂ ਕਿਹੋ ਜਿਹਾ ਹੈਗਾ। ਆਪਾਂ ਤਾਂ ਐਂ ਨੀ ਗਾ ਵੀ ਭੈਣ ਚੋ ਜੇ ਇਕੱਲਾ ਰਹਿ ਗਿਆ ਤਾਂ, ਹਨਾ, ਵੀ ਰੋਈ ਜਾਵਾਂਗੇ ਵੀ ਯਾਰ ਮੈਂ ਇਕੱਲਾ ਰਹਿ ਗਿਆ, ਮੈਂ ਐਂ ਹੋ ਗਿਆ, ਠੀਕ ਹੈ ਕਿ ਨਹੀਂ? ਉਹ ਮੈਨੂੰ ਕੋਈ ਚੱਕਰ ਨਹੀਂ, ਉਹ ਚੱਲ ਆਪਣੇ ਨਾਲ ਮੋਹ ਪਿਆਰ ਹੈ। ਉਹ ਕਹਿੰਦਾ ਵੀ ਬਾਈ ਮੈਂ ਆਪ ਉਡਵਾ ਕੇ ਜਾਊਂਗਾ। ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਜੀ ਆਇਆਂ ਨੂੰ, ਹਨਾ। ਬਾਕੀ ਉਹਦੇ ਲਈ ਵੀ ਬਹੁਤ ਵੱਡੀ ਗੱਲ ਆ ਵਿਚਾਰੇ ਲਈ ਯਾਰ, ਮੰਨ ਕੇ ਚੱਲ ਰੋਜ਼ 25-30 ਕਿਲੋਮੀਟਰ ਉਹਨੇ ਚੱਲ ਕੇ ਆਉਣਾ, ਕਦੇ ਤਾਂ ਆਪਦਾ ਮੋਟਰਸਾਈਕਲ ਲੈ ਕੇ ਆਉਂਦਾ, ਅੱਜ ਬੱਸ ਤੇ ਆਇਆ। ਰੋਜ਼ 25-30 ਕਿਲੋਮੀਟਰ ਆਉਣਾ, ਫਿਰ ਵਾਪਸ ਘਰੇ ਜਾਣਾ, ਠੀਕ ਹੈ ਕਿ ਨਹੀਂ? ਉਹ ਵੀ ਇੱਕ ਸੋਚਿਆ ਬਹੁਤ ਵੱਡੀ ਗੱਲ ਆ ਬਈ, ਹਨਾ। ਮੈਂ ਜਮਾਂ ਨਹੀਂ ਆਂਦਾ, ਮੇਰੇ ਤੇ ਰੱਖ ਲਓ, ਮੈਂ 5 ਕਿਲੋਮੀਟਰ ਨਹੀਂ ਆਂਦਾ ਕਿਸੇ ਵਾਸਤੇ, ਹਨਾ, ਮੈਨੂੰ ਮੇਰਾ ਪਤਾ ਹੈ, ਤਾਂ ਕਰਕੇ। ਤੇ ਚਲੋ ਠੀਕ ਆ, ਓਕੇ ਆ ਜੀ, ਬਸ ਨਾ ਸੌਣੇ ਕਰਦੇ ਆ ਯਾਰ। ਹੁਣ ਵਿੱਚ ਕੋਈ ਕਈ ਯਾਰ ਹੁਣ ਕਮੈਂਟਾਂ ਬਾਰੇ ਤਾਂ ਮੈਂ ਗੱਲ ਹੀ ਨਹੀਂ ਕਰਦਾ, ਮੈਂ ਪੜ੍ਹਦਾ ਹੀ ਨਹੀਂ ਹੁੰਦਾ ਗੱਲ ਹੀ ਹੁਣ ਕਮੈਂਟ ਤਾਂ, ਠੀਕ ਹੈ ਕਿ ਨਹੀਂ? ਕਈ ਐਂ ਆਖੀ ਜਾਂਦੇ ਵੀ ਤੂੰ ਨਹਾ ਲਿਆ ਕਰ ਲੈ, ਵੀ ਤੁਹਾਡੀ ਬੁੰਡ ਮਾਈ ਦੀ ਯਾਰ, ਨਹਾਵਾਂ ਨਾ ਨਹਾਵਾਂ ਮੈਂ, ਹਨਾ। ਹੁਣ ਮੈਨੂੰ ਪਤਾ ਹੈ, ਸਾਰੀ ਰਾਤ ਕਬੂਤਰੀ ਸਾਂਭੀ ਮੈਂ, ਸਾਰਾ ਦਿਨ ਕਬੂਤਰਾਂ ਨਾਲ ਮੱਥਾ ਲਾਇਆ, ਐਸ ਟਾਈਮ ਜਮਾਂ ਪਾਟੀ ਪਈ ਹੈ, ਗੱਲ ਗੱਪ ਨਹੀਂ ਮਾਰਦਾ, ਹਨਾ, ਜਮਾਂ ਅੱਖਾਂ ਮੀਚੀ ਜਾਂਦੀਆਂ। ਜੇ ਮੈਂ ਇੱਥੇ 2 ਮਿੰਟ, ਇੱਥੇ 2 ਮਿੰਟ ਵੀ ਮੈਂ ਟੇਢਾ ਹੋ ਗਿਆ ਨਾ, ਮੈਨੂੰ ਨਾਲ ਦੀ ਨਾਲ ਨੀਂਦ ਆ ਜੂਗੀ। ਮੈਂ ਘਰੇ ਵੀ ਰੋਟੀ ਖਾਣ ਗਿਆ, ਮੈਂ ਬੈੱਡ ਤੇ ਮਾੜਾ ਜਿਹਾ ਐਂ ਹੋਇਆ, ਮੈਨੂੰ ਨੀਂਦ ਆ ਗਈ। ਘਰਦਿਆਂ ਨੇ ਉਠਾਇਆ, ਕਹਿੰਦੇ ਕਿੱਧਰ, ਰੋਟੀ ਰਾਟੀ ਖਾ ਲਾ ਉੱਠ ਕੇ। ਰੋਟੀ ਖਾ ਕੇ ਬਸ ਫਿਰ ਮੈਨੂੰ ਆਇਆ, ਮੈਂ ਸੌਂ ਹੀ ਆ ਕੇ, ਕੋਈ ਚੱਕਰ ਨਹੀਂ ਨਹਾਉਣ ਨੂਣ ਦਾ, ਹਨਾ। ਤੜਕੇ ਫੇਰ 4 ਵਜੇ ਉੱਠਣਾ, ਕੱਲ੍ਹ ਨੂੰ ਫੇਰ ਉਹੀ 15-20 ਕਬੂਤਰਾਂ ਨਾਲ ਮੱਥਾ, ਆਥਣ ਤੀਕਰ 1 ਮਿੰਟ ਬੈਠਣ ਦਾ ਟਾਈਮ ਨਹੀਂ, ਹਨਾ। ਚਲੋ ਕੋਈ ਨਾ, ਕੱਲ੍ਹ ਨੂੰ ਦੇਖਦੇ ਆਂ ਬਈ, ਠੀਕ ਹੈ। ਤੇ ਸੌਰੀ, ਵਾਧ ਘਾਟ ਮਾੜਾ ਮੋਟਾ, ਹਨਾ, ਗਾਲ ਗੂਲ ਨਿਕਲ ਜਾਂਦੀ ਆ ਨਾ, ਕੋਈ ਚੱਕਰ ਨਹੀਂ। ਚਲੋ ਠੀਕ ਹੈ, ਬਾਏ ਬਾਏ, ਕੱਲ੍ਹ ਨੂੰ ਮਿਲਦੇ ਆਂ।